ਨਾ ਵੀਰੇ, ਨਾ। ਸਤਿ ਸ੍ਰੀ ਅਕਾਲ ਵੀਰੇ, ਨਾ ਪੈਰੀਂ ਹੱਥ। ਹੈਪੀ ਲੋਹੜੀ ਜੀ, ਹੈਪੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਨੇ ਬਾਈ? ਠੀਕ ਆ? ਠੀਕ ਆ ਮੇਰਾ ਵੀਰ। ਸਾਰੇ ਇੱਥੇ ਖੜ੍ਹ ਜਾਓ ਜੀ, ਮੈਂ ਇੱਥੇ ਹੀ ਆਉਣਾ, ਇੱਥੇ ਹੀ ਆਉਣਾ, ਆਪਾਂ ਲੋਹੜੀ ਬਾਲ ਲਈ। ਸਤਿ ਸ੍ਰੀ ਅਕਾਲ ਮਾਂ, ਸਤਿ ਸ੍ਰੀ ਅਕਾਲ ਮੇਰੀਆਂ ਮਾਵਾਂ ਨੂੰ, ਭੈਣਾਂ ਨੂੰ ਸਤਿ ਸ੍ਰੀ ਅਕਾਲ। ਨਾ ਹੋਰ ਮਾਂ ਤਕੜੇ ਹੋ? ਤਕੜੇ, ਜਿਉਂਦੇ ਵਸਦੇ। ਲੋਹੜੀ ਦੀ ਨਾ ਮਾਂ, ਆਹ ਕੰਮ ਨਹੀਂ ਕਰਨਾ ਆਪਾਂ, ਆਹ ਕੰਮ ਨਹੀਂ ਕਰਨਾ। ਮੈਂ ਤਾਂ ਆਪ ਬੱਚਾ ਤੁਹਾਡਾ। ਹਾਂ ਬਈ ਰੱਬ, ਓਏ ਕਿਵੇਂ ਆ? ਹਾਂ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਠੀਕ ਆ ਹੁਣ ਤੂੰ?
ਹੈਲੋ।
ਹਾਂ, ਸੁਣਾ, ਸ਼ਬਦ ਸੁਣਾ ਕੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ ਵੀਰੇ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਖੜ੍ਹ ਕੇ ਆਪਾਂ ਸਾਰੇ ਆਪਾਂ ਲੋਹੜੀ ਦੀ ਧੂਣੀ ਬਾਲੀਏ। ਲੈ ਮੈਨੂੰ ਫੜਾ ਦੇ ਫਿਰ, ਮੈਨੂੰ ਫੜਾ ਦੇ। ਹੈਪੀ ਲੋਹੜੀ।
ਆਵੋ ਸੱਜਣਾ।
ਥੋੜ੍ਹਾ ਥੋੜ੍ਹਾ ਪਿੱਛੇ ਹੋ।
ਸੱਜਣਾ, ਹਾਂ ਦੇਖਾਂ ਦਰਸ਼ਨ ਤੇਰਾ, ਦੇਖਾਂ ਦਰਸ਼ਨ ਤੇਰਾ। ਸਗਲੀ ਜੋਤ ਜਾਤਾ ਤੂੰ ਸੋਈ।
ਲੋਹੜੀ ਗਈ ਵਿਸਾਖੀ ਆਈ, ਸਲਵਾ ਲੋਹੜੀਏ ਨੀ। ਲੋਹੜੀ ਗਈ ਵਿਸਾਖੀ ਆਈ, ਰਲ ਮਿਲ ਲੋਹੜੀਏ ਨੀ। ਲੋਹੜੀ ਗਈ ਵਿਸਾਖੀ ਆਈ।
ਚਲੋ ਭਾਈ।
ਦੁੱਲਾ ਭੱਟੀ ਵਾਲਾ।
ਓਏ ਦੁੱਲੇ।
ਦੁੱਲੇ ਨੇ ਧੀ ਵਿਆਹੀ।
ਸੁੰਦਰ ਸੁੰਦਰ ਵੇ, ਤੇਰਾ ਕੌਣ ਬਚਾਇਆ? ਦੁੱਲਾ ਭੱਟੀ ਵਾਲਾ।
ਦੁੱਲੇ ਨੇ ਧੀ ਵਿਆਹੀ।
ਦੁੱਲੇ ਨੇ ਧੀ ਵਿਆਹੀ।
ਸੇਰ ਸ਼ੱਕਰ ਪਾਈ।
ਸੇਰ ਸ਼ੱਕਰ ਪਾਈ। ਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੁਕ ਜਾ ਬੀਬੀ, ਚੁੱਪ।
ਅੱਜ ਲੋਹੜੀ ਦਾ ਦਿਨ ਆ ਤੇ ਅੱਜ ਆਪਾਂ ਸਾਰੇ ਗੁਰੂ ਕੇ ਲੰਗਰਾਂ ਦੇ ਵਿੱਚ, ਜਿੱਥੇ ਸੱਚੇ ਪਾਤਸ਼ਾਹ ਨੇ ਸਾਡੀਆਂ ਵੀ ਡਿਊਟੀਆਂ ਲਾਈਆਂ ਤੇ ਤੁਹਾਨੂੰ ਵੀ ਇਸ ਗੁਰੂ ਕੇ ਲੰਗਰਾਂ ਦੇ ਨਾਲ ਜੋੜਿਆ, ਜਿੱਥੇ ਦਵਾਈਆਂ ਦੇ ਲੰਗਰ ਲੱਗਦੇ ਆ। ਕੱਲ੍ਹ ਨੂੰ ਸੁਪਨਿਆਂ ਦੇ ਘਰ ਵਿੱਚ ਦਵਾਈਆਂ ਦਾ ਲੰਗਰ ਆ, ਕੈਂਪ ਆ। ਅੱਜ ਸੁਪਨਿਆਂ ਦੇ ਘਰ ਵਿੱਚ ਆਪਾਂ ਲੋਹੜੀ ਦੀ ਇਹ ਧੂਣੀ ਬਾਲ ਕੇ ਆਪਾਂ ਇਕੱਤਰ ਹੋਏ ਆ। ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦੇ ਆ, ਸੱਚੇ ਪਾਤਸ਼ਾਹ ਸਾਡੇ ਉਹਨਾਂ ਸਾਰੇ ਮੈਂਬਰਾਂ ਨੂੰ ਤੰਦਰੁਸਤੀਆਂ ਬਖਸ਼ਿਓ, ਚੜ੍ਹਦੀ ਕਲਾ ਬਖਸ਼ਿਓ, ਜਿਹੜੇ ਸੁਪਨਿਆਂ ਦੇ ਘਰ ਦੇ ਇਸ ਪਰਿਵਾਰ ਦੇ ਨਾਲ, ਇਸ ਗੁਰੂ ਕੇ ਲੰਗਰਾਂ ਦੇ ਨਾਲ ਜੁੜ ਕੇ ਆਪਣੇ ਬੱਚਿਆਂ ਲਈ, ਆਪਣੀ ਬੱਚੀਆਂ ਲਈ, ਆਪਣੇ ਮਾਂ-ਬਾਪ ਲਈ, ਆਪਣੇ ਭੈਣਾਂ ਭਰਾਵਾਂ ਲਈ ਬੜੀਆਂ ਉਮੀਦਾਂ ਤੇ ਆਸਾਂ ਲੈ ਕੇ ਇੱਥੇ ਆਉਂਦੇ ਨੇ। ਮੈਂ ਬਹੁਤ ਸਾਰੇ ਚਿਹਰਿਆਂ ਨੂੰ ਦੇਖ ਰਿਹਾ ਇੱਥੇ, ਜਿਹੜੇ ਸੰਗਲਾਂ ਦੇ ਨਾਲ ਜਕੜੇ ਹੋਏ ਇੱਥੇ ਆਏ ਸੀ ਤੇ ਅੱਜ ਆਪਣਾ ਇੱਕ ਚੰਗਾ ਤੰਦਰੁਸਤੀ ਭਰਿਆ ਜੀਵਨ ਬਤੀਤ ਕਰ ਰਹੇ ਨੇ। ਜਿਵੇਂ ਕਿ ਮੇਰਾ ਵੀਰ ਰਣਜੀਤ ਖੜਾ, ਵੀਰ ਨੂੰ ਸੰਗਲ ਨਾਲ ਬੰਨ੍ਹ ਕੇ ਲੈ ਕੇ ਆਈ ਸੀ ਉਹਦੀ ਦਾਦੀ। ਇੱਥੇ ਰਾਜਸਥਾਨ ਤੋਂ ਵੀਰ ਖੜਾ ਸ਼ਿਵ, ਉਹਨੂੰ ਵੀ ਵੀਰ ਨੂੰ ਸੰਗਲ ਨਾਲ ਬੰਨ੍ਹ ਕੇ ਲੈ ਕੇ ਆਏ ਸੀ ਰਾਜਸਥਾਨ ਤੋਂ। ਤੇ ਕਿੰਨੀਆਂ ਹੀ ਇੱਥੇ ਭੈਣਾਂ ਖੜੀਆਂ ਸਾਡੀਆਂ, ਕਿੰਨੇ ਹੀ ਬੱਚੇ ਖੜੇ ਨੇ ਜਿਹੜੇ ਬਹੁਤ ਮਾੜੇ ਹਾਲਾਤਾਂ 'ਚ ਇੱਥੇ ਪਹੁੰਚੇ ਸੀ ਤੇ ਹੁਣ ਉਹ ਆਪਣਾ ਇੱਕ ਚੰਗਾ ਜੀਵਨ ਤੰਦਰੁਸਤੀ ਭਰਿਆ ਬਤੀਤ ਕਰ ਰਹੇ ਨੇ। ਇਹ ਸਭ ਉਹਦੀ ਕਿਰਪਾ ਸੱਚੇ ਪਾਤਸ਼ਾਹ ਮਹਾਰਾਜ ਦੀ। ਕੋਈ ਅੱਲਾ, ਕੋਈ ਰਾਮ, ਕੋਈ ਵਾਹਿਗੁਰੂ ਜੀ, ਕੋਈ ਭਗਵਾਨ, ਅਸੀਂ ਅਲੱਗ-ਅਲੱਗ ਨਾਵਾਂ ਨਾਲ ਪੁਕਾਰਦੇ ਹਾਂ, ਹੈ ਇੱਕ ਹੀ ਆ। ਸਭ ਦੀਆਂ ਮਨੋਕਾਮਨਾਵਾਂ, ਦੁੱਖ ਤਕਲੀਫਾਂ ਨੂੰ ਪੂਰਾ ਕਰਨ ਵਾਲਾ ਉਹ ਮੇਰਾ ਕਲਗੀਆਂ ਵਾਲਾ, ਜਿਹਦਾ ਸਿਰ ਤੇ ਹੱਥ ਹਮੇਸ਼ਾ ਸਾਡੇ ਬਣਿਆ ਰਵੇ। ਅਸੀਂ ਅਰਦਾਸ ਕਰਦੇ ਹਾਂ ਤੇ ਗੁਰੂ ਕੇ ਲੰਗਰਾਂ ਦੇ ਰੂਪ ਵਿੱਚ ਇਹ ਸੇਵਾ ਚੱਲਦੀ ਰਵੇ। ਸਾਡਾ ਪਰਿਵਾਰ ਇਸੇ ਤਰ੍ਹਾਂ ਹੀ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਖੁਸ਼ੀਆਂ ਖੇੜੇ ਮਨਾਉਂਦਾ ਰਹੇ। ਅੱਜ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ ਸਾਰਿਆਂ ਨੂੰ, ਜਿੰਨੇ ਵੀ ਭੈਣ ਭਰਾ ਸਾਡੇ ਇੱਥੇ ਆਏ ਨੇ। ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ਣ, ਖੁਸ਼ੀਆਂ ਤੇ ਤੰਦਰੁਸਤੀਆਂ ਬਖਸ਼ਣ, ਤੁਹਾਡੇ ਘਰਾਂ ਦੇ ਵਿੱਚ ਮਹਾਰਾਜ ਖੁਸ਼ੀਆਂ ਲੈ ਕੇ ਆਉਣ। ਤੇ ਕੱਲ੍ਹ ਨੂੰ ਮਾਘੀ ਦਾ ਦਿਹਾੜਾ ਵਾ, ਕੱਲ੍ਹ ਨੂੰ ਸਵੇਰਿਓਂ ਤੜਕਿਓਂ ਸਾਰਿਆਂ ਨੇ ਉੱਠ ਕੇ ਆਪਾਂ ਇਸ਼ਨਾਨ ਵੀ ਕਰਨਾ। ਕੋਸ਼ਿਸ਼ ਕਰਾਂਗੇ ਅਸੀਂ ਵੀ ਕੋਈ ਥੋੜੇ ਬਹੁਤੇ ਇਸ ਤਰ੍ਹਾਂ ਦੇ ਇੰਤਜ਼ਾਮ ਕਰ ਸਕੀਏ ਆਉਣ ਵਾਲੇ ਸਮੇਂ 'ਚ ਵੀ, ਕਿਉਂਕਿ ਸਾਡੇ ਕੋਲੇ ਵੀ ਇੰਨੇ ਇੰਤਜ਼ਾਮ ਨਹੀਂ, ਟਾਇਲਟ ਵਾਸ਼ਰੂਮ ਇੰਨੇ ਜ਼ਿਆਦਾ ਨਹੀਂ ਬਣਾ ਪਾਏ ਅਸੀਂ ਵੀ ਜਿੱਥੇ ਸਾਰਿਆਂ ਦੇ ਇਸ਼ਨਾਨ ਦਾ ਇੰਤਜ਼ਾਮ ਹੋ ਸਕੇ। ਪਰ ਜਿੰਨੀ ਕੁ ਵੀ ਸਾਡੀ ਮਹਾਰਾਜ ਨੇ ਡਿਊਟੀ ਲਾਈ ਹੈ, ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਚੰਗੇ ਤਰੀਕੇ ਨਾਲ ਡਿਊਟੀ ਨਿਭਾ ਸਕੀਏ। ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰਨ ਤੇ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ ਸਾਰਿਆਂ ਨੂੰ, ਬਹੁਤ ਬਹੁਤ ਮੁਬਾਰਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਹਾਂ।
ਲਾਉਂਦੀ ਏ ਲੋਹੜੀ,
ਭੈਣ ਭਰਾਵਾਂ ਦੀ ਲੋਹੜੀ, ਵੀਰ ਭਰਾਵਾਂ ਦੀ ਲੋਹੜੀ, ਜਦੋਂ ਇਹ ਆਉਂਦੀ ਏ ਲੋਹੜੀ, ਬੜਾ ਜੀ ਲਾਉਂਦੀ ਏ ਲੋਹੜੀ, ਜਦੋਂ ਇਹ ਆਉਂਦੀ ਏ ਲੋਹੜੀ, ਬੜਾ ਜੀ ਲਾਉਂਦੀ ਏ ਲੋਹੜੀ।
ਸਾਡਾ ਵੀ ਜੀ ਕਰਦਾ ਗਾਈਏ ਵੀਰੇ ਦੀਆਂ ਘੋੜੀਆਂ, ਇਹ ਚੰਦਰਾ ਜੱਗ ਗਾਉਣ ਦਿੰਦਾ ਨੀ। ਪੁੱਤਾਂ ਤੋਂ ਪਹਿਲਾਂ ਧੀਆਂ ਤਾਹੀਓਂ ਨੇ ਹੁੰਦੀਆਂ, ਮਗਰੋਂ ਕੋਈ ਹੋਣ ਦਿੰਦਾ ਨੀ। ਨੀ ਅੰਮੀਏ, ਮਗਰੋਂ ਕੋਈ ਹੋਣ ਦਿੰਦਾ ਨੀ। ਤੀਜੇ ਮਹੀਨੇ ਮੌਤ ਮੇਰੀ ਦੇ ਆ ਜਾਂਦੇ ਵਾਰੰਟ ਯਾਰੀ, ਕਰਦੇ ਮੈਂਬਰ ਸਭੇ ਰਿਪੋਰਟਾਂ, ਪੜ੍ਹਦੇ ਬਾਰੋ ਬਾਰੀ। ਕੁੱਖ ਵਿੱਚ ਕਤਲ ਕਰਾਉਂਦਾ ਡਾਕਟਰ ਮਾਂ, ਦੋ ਘੜੀਆਂ ਰੋਣ ਦਿੰਦਾ ਨੀ। ਪੁੱਤਾਂ ਤੋਂ ਪਹਿਲਾਂ ਧੀਆਂ ਤਾਹੀਓਂ ਨੇ ਹੁੰਦੀਆਂ, ਮਗਰੋਂ ਕੋਈ ਹੋਣ ਦਿੰਦਾ ਨੀ। ਨੀ ਅੰਮੀਏ, ਮਗਰੋਂ ਕੋਈ ਹੋਣ ਦਿੰਦਾ ਨੀ।
ਬਹੁਤ ਵਧੀਆ ਵੀਰੇ, ਬਹੁਤ ਚੰਗਾ ਜੀ। ਤਾੜੀਆਂ ਮਾਰੋ ਵੀ ਸਾਰੇ। ਅੱਜ ਇਹ ਇੱਕ ਵੱਡਾ ਸੁਨੇਹਾ ਵੀ ਆ। ਦੇਖੋ, ਅੱਜ ਅਸੀਂ 21ਵੀਂ ਸਦੀ ਦੇ ਵਿੱਚ ਆ, ਜਿੱਥੇ ਇਨਸਾਨ ਚੰਦ ਤੇ ਪਹੁੰਚਿਆ ਫਿਰਦਾ, ਹੋਰ ਗ੍ਰਹਿਾਂ ਤੇ ਘਰ ਪਾਉਣ ਦੀ ਗੱਲ ਕਰਦਾ, ਉੱਥੇ ਅਸੀਂ ਜਿੱਥੇ ਕੁੱਖਾਂ ਦੇ ਵਿੱਚ ਆਪਣੀਆਂ ਧੀਆਂ ਨੂੰ ਮਾਰਦੇ ਆ। ਸਾਨੂੰ ਇਹ ਬੜੀ ਦੁੱਖ ਦੀ ਗੱਲ ਆ, ਬੜੀ ਸ਼ਰਮ ਦੀ ਗੱਲ ਆ ਵੀ ਅਸੀਂ ਅੱਜ ਵੀ ਇਸ ਮਾੜੀ ਤੇ ਸੌੜੀ ਸੋਚ ਨੂੰ ਲੈ ਕੇ ਚੱਲਦੇ ਹਾਂ। ਜਿੱਥੇ ਅੱਜ ਧੀਆਂ ਨੇ ਬੜੇ ਵੱਡੇ ਨਾਮ ਨੇ ਖੱਟੇ ਨੇ, ਮਾਂ-ਬਾਪ ਦੇ ਨਾਮ ਰੌਸ਼ਨ ਕੀਤੇ ਨੇ, ਉੱਥੇ ਹਜੇ ਵੀ ਕੁਝ ਲੋਕ ਨੇ ਜਿਹੜੇ ਧੀਆਂ ਨੂੰ ਬੋਝ ਸਮਝਦੇ ਨੇ। ਤੇ ਇਸ ਲੋਹੜੀ ਦੇ ਦਿਹਾੜੇ ਤੇ ਅਸੀਂ ਬੇਨਤੀ ਕਰਦੇ ਹਾਂ ਸੰਗਤ ਨੂੰ, ਉਹਨਾਂ ਮਾਵਾਂ ਨੂੰ ਜਿਨ੍ਹਾਂ ਨੇ ਖੁਦ ਮਾਂ ਦੀ ਆਪਣੀ ਦੀ ਕੁੱਖ ਤੋਂ ਜਨਮ ਲਿਆ, ਉਹ ਆਪਣੀਆਂ ਧੀਆਂ ਨੂੰ ਆਪਣੀ ਕੁੱਖ ਦੇ ਵਿੱਚ ਕਿੱਦਾਂ ਮਾਰ ਸਕਦੇ? ਇਸ ਕਰਕੇ ਮੈਂ ਸਾਰੇ ਉਹਨਾਂ ਭੈਣਾਂ ਭਰਾਵਾਂ ਨੂੰ ਅਪੀਲ ਕਰਦਾ ਜਿਹੜੇ ਇਸ ਤਰ੍ਹਾਂ ਦੀ ਸੋਚ ਰੱਖਦੇ ਆ ਵੀ ਸਾਡੇ ਘਰ 'ਚ ਪੁੱਤ ਹੋਵੇ, ਜੇ ਪੁੱਤ ਆ ਤਾਂ ਹੀ ਸਾਡੇ ਘਰ ਦਾ ਵੰਸ਼ ਅੱਗੇ ਵਧੂਗਾ। ਨਹੀਂ ਭੈਣੋ ਤੇ ਭਰਾਵੋ, ਅੱਜ ਧੀਆਂ ਕਿਸੇ ਪੁੱਤ ਤੋਂ ਘੱਟ ਨਹੀਂ, ਕਿਉਂਕਿ ਇਸ ਗੱਲ ਦਾ ਮੈਂ ਖੁਦ ਸਾਕਸ਼ੀ ਹਾਂ, ਮੇਰੀਆਂ ਧੀਆਂ ਮੇਰੇ ਪੁੱਤਾਂ ਤੋਂ ਵੀ ਵੱਧ ਕੇ ਨੇ। ਮੈਂ ਆਪਣੀਆਂ ਧੀਆਂ ਤੇ ਆਪਣੇ ਪੁੱਤਾਂ ਤੋਂ ਵੀ ਵੱਧ ਕੇ ਮਾਣ ਕਰਦਾ, ਪਿਆਰ ਕਰਦਾ। ਤੇ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਡੀਆਂ ਧੀਆਂ ਨੂੰ ਤੰਦਰੁਸਤੀਆਂ ਬਖਸ਼ਣ, ਉਹ ਵੀ ਆਪਣਾ ਇਸ ਦੁਨੀਆ ਦੇ ਉੱਤੇ, ਇਸ ਦੁਨੀਆ ਦੇ ਤਖਤੇ ਦੇ ਉੱਤੇ ਆਪਣਾ ਨਾਮ ਦਰਜ ਕਰਾ ਸਕਣ। ਇਸ ਕਰਕੇ ਆਪਾਂ ਧੀਆਂ ਨੂੰ ਪਿਆਰ ਕਰੀਏ, ਉਹਨਾਂ ਦੀਆਂ ਵੀ ਲੋਹੜੀਆਂ ਮਨਾਈਏ, ਇਕੱਲੇ ਪੁੱਤਾਂ ਦੀਆਂ ਲੋਹੜੀਆਂ ਨਾ ਮਨਾਈਏ, ਪੁੱਤਾਂ ਦੇ ਵਾਸਤੇ ਅਰਦਾਸਾਂ ਨਾ ਕਰੀਏ, ਧੀਆਂ ਵਾਸਤੇ ਵੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ। ਮੈਂ ਚੱਕਿਓ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।